ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਇੱਥੇ ਪਹੁੰਚੇ ਹੋ?
ਬਈ ਸਿਮਰਨਜੀਤ ਸਿੰਘ ਹੈ, ਮੈਂ ਸਰਪੰਚ ਹਾਂ ਡੱਲੇਵਾਲ ਤੋਂ ਅਤੇ ਅੱਜ ਅਸੀਂ ਪਹੁੰਚੇ ਹਾਂ ਕਿਸਾਨਾਂ ਦਾ ਕੱਲ੍ਹ ਨੂੰ ਜਿਹੜਾ ਕਿਸਾਨ ਮਹਾਂ ਪੰਚਾਇਤ ਹੋ ਰਹੀ ਹੈ, ਉਹਦਾ ਅਰੇਂਜਮੈਂਟ ਚੱਲ ਰਿਹਾ ਇੱਥੇ ਅਤੇ ਨਾਲ ਸਾਥ ਦੇ ਰਹੇ ਹਾਂ ਕਿਸਾਨਾਂ ਦੇ।
ਅਹ ਕੋਈ ਪਾਰਟੀ ਦੇ ਨਾਲ ਸੰਬੰਧਿਤ ਹੋ ਤੁਸੀਂ ਕਿਸੇ ਨਾਲ?
ਹਾਂਜੀ ਬਾਈ ਜੀ, ਮੈਂ ਕਾਂਗਰਸ ਪਾਰਟੀ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਯੂਥ ਕਾਂਗਰਸ ਤੋਂ, ਪਰ ਪਾਰ ਪਹਿਲਾ ਧਰਮ ਸਾਡਾ ਕਿਸਾਨੀ ਹੈ ਅਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਆਪਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਜਿਹੜੇ ਵੀ ਕਿਸਾਨ ਹਿਤੈਸ਼ੀ ਬੰਦੇ ਆ, ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ ਅਤੇ ਅਸੀਂ ਵੀ ਖੜ੍ਹੇ, ਸਾਡਾ ਸਾਰਾ ਨਗਰ ਹੀ ਸਾਡਾ ਡੱਲੇਵਾਲ ਦੇ ਨਾਲ ਆ ਅਤੇ ਬਾਕੀ ਅਸੀਂ ਪ੍ਰਬੰਧ ਕਰ ਰਹੇ ਜਿਹੜੀ ਸੰਗਤ ਕੱਲ੍ਹ ਨੂੰ ਆ ਰਹੀ ਹੈ ਇੱਥੇ, ਜੋ ਵੀ ਲੰਗਰ ਪਾਣੀ ਦਾ ਪ੍ਰਬੰਧ ਹੈ ਜਾਂ ਜਿਵੇਂ ਹੋਰ ਕੋਈ ਕੋਈ ਪਾਰਕਿੰਗ ਵਗੈਰਾ ਦਾ ਕਰ ਰਹੇ ਆ ਆਪਦੇ, ਅਸੀਂ ਨਗਰ ਵੱਲੋਂ ਪੂਰਾ ਲਾ ਰਹੇ ਹਾਂ ਜ਼ੋਰ। ਬਾਕੀ ਗੁਰੂ ਸਾਹਿਬ ਵੱਲੋਂ ਕਿਰਪਾ ਕਰਨਗੇ ਕਿ ਅਸੀਂ ਵ- ਸੇਵਾ 'ਚ ਸਫਲ ਹੋ ਸਕੀਏ।
ਅਹ ਬਾਈ ਜੀ, ਕੀ ਕਹਿਣਾ ਚਾਹੋਗੇ, ਕੱਲ ਨੂੰ ਮਹਾ ਪੰਚਾਇਤ ਹੋਣ ਜਾ ਰਹੀ ਹੈ, ਸ਼ੁਰੂਆਤ ਹੈ ਜਿਹੜੀ ਇਹ ਪਿੰਡ ਡੱਲੇਵਾਲਾ ਤੋਂ ਹੋਣ ਜਾ ਰਹੀ ਹੈ?
ਜੀ, ਤੁਸੀਂ ਵੇਖਿਆ ਪਿਛਲੇ ਦਿਨੀ ਦੋ ਸ਼ੰਭੂ ਤੇ ਖਨੌਰੀ ਦੀ ਬਾਰਡਰ ਤੇ ਮੋਰਚਾ ਚੱਲ ਰਿਹਾ ਸੀ। ਸੋ ਪੰਜਾਬ ਸਰਕਾਰ ਨੇ ਜ਼ਬਰ ਦੇ ਨਾਲ ਡ- ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਹਿਰਾਸਤ ਵਿੱਚ ਲਿਆ ਤੇ ਜਿਹੜੇ ਮੋਰਚਾ ਉਹਨਾਂ ਤੇ ਪੀਲਾ ਪੰਜਾ ਚਲਾਇਆ। ਸੋ ਉਸ ਤੋਂ ਬਾਅਦ ਡੱਲੇਵਾਲ ਦੀ ਧਰਤੀ ਤੇ ਪਿੰਡ ਡੱਲੇਵਾਲ ਸ਼ਾਂਤਮਈ ਮੋਰਚਾ ਲੱਗਾ, ਜੋ ਪੰਜਾਬ ਸਰਕਾਰ ਨੇ ਐਮਰਜੈਂਸੀ ਲਾਤੀ ਸੀ ਵੀ ਅਸੀਂ ਕਿਤੇ ਮੋਰਚਾ ਲੱਗਣ ਨਹੀਂ ਦਿੱਤਾ ਦੇਣ ਦੇਣਾ। ਉਸ ਤੋਂ ਬਾਅਦ ਡੱਲੇ ਵਾਲੇ ਮੋਰਚਾ ਚੱਲਿਆ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਜਿਵੇਂ ਸਿਹਤ ਠੀਕ ਹੋਈ, ਉਹਨਾਂ ਨੇ ਆਖਿਆ ਵੀ ਪੰਜਾਬ ਦੇ ਅੰਦਰ ਜਿਹੜੇ ਪ੍ਰੋਗਰਾਮ ਆ ਮਹਾ ਪੰਚਾਇਤਾਂ ਕੀਤੀਆਂ ਜਾਣ। ਸੋ ਉਹਨਾਂ ਦੀ ਮਨੋਕਾਮਨਾ ਸੀ ਵੀ ਪਹਿਲੀ ਜਿਹੜੀ ਮਹਾ ਪੰਚਾਇਤ ਆ ਤਿੰਨ ਅਪ੍ਰੈਲ ਵੀਹ ਸੌ ਪੱਚੀ ਨੂੰ ਤੁਸੀਂ ਕੱਲ ਵੇਖੋਗੇ, ਉਹ ਪਿੰਡ ਡੱਲੇਵਾਲ ਤੋਂ ਸ਼ੁਰੂ ਹੋਣ ਜਾ ਰਹੀ ਆ। ਸੋ ਉਹਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ 'ਚ ਵਾਧਾ ਕਰਦਾ, ਇਹ ਮਹਾ ਪੰਚਾਇਤ ਕੱਲੀ ਫਰੀਦਕੋਟ ਜ਼ਿਲ੍ਹੇ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਨਰੋਲ ਜਥੇਬੰਦੀ ਦੀ ਹੋਣ ਜਾ ਰਹੀ ਆ। ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਬੰਦਾ ਆਵੇਗਾ ਇਸ ਮਹਾ ਪੰਚਾਇਤ ਤੋਂ, ਕੱਲਾ ਨਰੋਲ ਫਰੀਦਕੋਟ ਜ਼ਿਲ੍ਹੇ ਦਾ। ਸੋ ਅਸੀਂ ਅਪੀਲ ਵੀ ਕਰਦੇ ਹਾਂ ਪੰਜਾਬ ਦਰਦੀਆਂ ਨੂੰ ਜਾਂ ਜਿਹੜੇ ਫਰੀਦਕੋਟ ਦੀਆਂ ਜਿੰਨੀਆਂ ਵੀ ਸ਼ਖਸੀਅਤਾਂ ਜੋ ਲੋਕਾਂ ਪ੍ਰਤੀ ਦਰਦ ਆ ਜਾਂ ਆਪਦੇ ਦਿਲ 'ਚ ਦਰਦ ਰੱਖਣ ਵਾਲੀਆਂ ਕਿਸਾਨੀ ਲਈ ਜਾਂ ਹੋਰ ਕਿੱਤਿਆਂ ਲਈ, ਸੋ ਭਰਾਵੋ ਵੱਧ ਚੜ੍ਹ ਕੇ ਇਸ ਮਹਾ ਪੰਚਾਇਤ ਦੇ ਅੰਦਰ ਪਹੁੰਚੋ। ਸੋ ਪ੍ਰਧਾਨ ਜੀ ਸਾਡੇ ਨਾਲ ਬੋਹੜ ਸਿੰਘ ਜੀ ਰੁਪਈਆਂ ਵਾਲੇ ਜਾਇਜ਼ਾ ਲੈ ਰਹੇ ਆ। ਤਕਰੀਬਨ ਡੇਢ ਏਕੜ ਦੇ ਵਿੱਚ ਇਹ ਟੈਂਟ ਲੱਗ ਰਿਹਾ, ਵੀਹ ਤੋਂ ਪੱਚੀ ਹਜ਼ਾਰ ਬੰਦਾ ਹੋਣ ਜਾ ਰਿਹਾ ਹੈ। ਕੱਲ੍ਹ ਨੂੰ ਇਹ ਹਵਾ 'ਚ ਗੱਲਾਂ ਨਹੀਂ, ਤੁਸੀਂ ਆਪ ਵੇਖੋਗੇ। ਸਾਡੇ ਪਿੰਡ ਡੱਲੇ ਵਾਲੇ 'ਚ ਤਿੰਨ ਚਾਰ ਹਜ਼ਾਰ ਬੰਦੇ ਦਾ ਪ੍ਰਬੰਧ ਹੋਣ ਜਾ ਰਿਹਾ, ਆਲੇ ਦੁਆਲੇ ਗੋਲੇ ਵਾਲੇ, ਬੌਲੀ ਸਾਹਿਬ, ਸੋ ਜਿੱਥੋਂ ਜਿੱਥੋਂ ਵੀ ਡੇਰੇ ਆ, ਕੋਈ ਧਾਰਮਿਕ ਸਥਾਨ ਆ, ਉੱਥੋਂ ਸਾਨੂੰ ਵੀਰੋ ਸਹਿਯੋਗ ਮਿਲ ਰਿਹਾ ਜਿਹੜਾ ਕੱਲ੍ਹ ਨੂੰ ਲੰਗਰ ਦਾ।
ਜਿਹੜੀ
ਚਲੋ, ਇਹ ਮਹਾਪੰਚਾਇਤ ਹੈ ਜਿਹੜੀ ਡੱਲੇ ਵਾਲੇ ਪਿੰਡ ਦੇ ਵਿੱਚ ਜੋ ਚਰਸਤਾ ਬਣਦਾ ਗੋਲੇ ਵਾਲੇ ਆਉਣ ਤੋਂ ਸੜਕ ਤੋਂ ਉੱਥੇ ਹੋ ਰਹੀ ਹੈ। ਇੱਥੇ ਤਕਰੀਬਨ ਸਾਰੇ ਪਾਰਕਿੰਗ ਦੇ, ਲੋਕਾਂ ਦੇ ਬੈਠਣ ਦੇ, ਲੰਗਰ ਦੇ, ਚਾਹ ਪਾਣੀ ਪੀਣ ਦੇ ਸਾਰੇ ਪ੍ਰਬੰਧ ਮੁਕੰਮਲ ਹੈ। ਸਾਰੇ ਫਰੀਦਕੋਟ ਵਾਸੀਆਂ ਨੂੰ, ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਚੜ੍ਹ ਕੇ ਇਸ ਕਾਰਨ ਮਹਾਪੰਚਾਇਤ 'ਚ ਪਹੁੰਚਣ ਤੇ ਪ੍ਰਧਾਨ ਜੀ ਦੇ ਪ੍ਰਧਾਨ ਜੀ ਉਹਨਾਂ ਦੇ ਦਰਸ਼ਨ ਕਰ ਸਕਣ।
ਜਿਹੜੀ ਇਹ ਮਹਾਪੰਚਾਇਤ ਹੋ ਰਹੀ ਹੈ ਨਿਰੋਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ, ਇਹ ਇਕੱਲੇ ਜ਼ਿਲ੍ਹਾ ਫਰੀਦਕੋਟ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਕੀਤੀ ਜਾ ਰਹੀ ਹੈ, ਜਿਹਦੇ 'ਚ ਐਸ ਕੇ ਐਮ ਗੈਰ ਰਾਜਨੀਤਿਕ ਦੇ ਤਕਰੀਬਨ ਆਗੂ ਪਹੁੰਚਣਗੇ, ਕਿਉਂਕਿ ਅੱਜ ਪਟਿਆਲੇ ਮੀਟਿੰਗ ਚੱਲ ਰਹੀ ਹੈ ਇਸ ਸੰਬੰਧੀ।
ਜੀ, ਜਿਹੜੀਆਂ ਚਾਰ ਜ਼ਿਲ੍ਹਿਆਂ ਦੀਆਂ ਇਕੱਠੀਆਂ ਜਿਹੜੀਆਂ ਪ੍ਰੈਸ ਕਾਨਫਰੰਸਾਂ ਰੱਖੀਆਂ ਸੀਗੀਆਂ ਤੁਸੀਂ, ਛੇ, ਸੱਤ, ਅੱਠ ਦੇ ਪ੍ਰੋਗਰਾਮ ਰੱਖੇ ਸੀਗੇ, ਉਹ ਹੋਣਗੇ ਜਾਂ ਨਹੀਂ ਹੋਣਗੇ ਹੁਣ?
ਨਹੀਂ, ਉਹ ਉਹ ਉਸੇ ਤਰੀਕਾਂ ਦੇ ਹੋਣਗੇ, ਪਰ ਉਹ ਉਹ ਉਹਨਾਂ ਜ਼ਿਲ੍ਹਿਆਂ 'ਚ ਵੀ ਇਕੱਲੇ ਇਕੱਲੇ ਜ਼ਿਲ੍ਹੇ ਹੀ ਕਰਨਗੇ। ਜਿਵੇਂ ਆਪਾਂ ਮੁਕਤਸਰ ਰੱਖਿਆ ਸੀ ਅੱਠ ਤਰੀਕ ਦਾ, ਉਸ ਅੱਠ ਤਰੀਕ ਨੂੰ ਉੱਥੇ ਪ੍ਰੋਗਰਾਮ ਦੁਬਾਰਾ ਉਹੀ ਉਵੇਂ ਰਹਿਣਗੇ, ਪਰ ਉਹ ਇਕੱਲਾ ਜ਼ਿਲ੍ਹਾ ਕਰੂਗਾ। ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੰਡ ਕੇ ਛੇ, ਸੱਤ, ਅੱਠ ਦੀਆਂ ਜਿਹੜੀਆਂ ਮਹਾਂ ਪੰਚਾਇਤਾਂ ਹੋਣਗੀਆਂ ਉਹ ਉਵੇਂ ਹੀ ਹੋਣਗੀਆਂ, ਬਾਕੀ ਜ਼ਿਲ੍ਹਿਆਂ ਨੂੰ ਡੇਟਾਂ ਦੇ ਦਿੱਤੀਆਂ ਗਈਆਂ।
ਡੱਲੇਵਾਲਾ ਸਾਹਿਬ ਖੁਦ ਜਾਣਗੇ ਲੋਕਾਂ ਦੇ ਦਰਸ਼ਨ ਕਰਨ ਜਾਂ ਨਹੀਂ?
ਹਾਂ, ਉਹਨਾਂ ਨੇ ਵੀ ਸਾਨੂੰ ਸਾਰਿਆਂ ਨੂੰ ਉੱਥੋਂ ਨਿਰਦੇਸ਼ ਦਿੱਤੇ ਵੀ ਮੈਂ ਆਪ ਜਾ ਕੇ, ਜਿਨ੍ਹਾਂ ਲੋਕਾਂ ਨੇ ਮੇਰਾ ਇੰਨਾ ਸਹਿਯੋਗ ਦਿੱਤਾ, ਮੈਂ ਆਪ ਜਾ ਕੇ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ, ਅਤੇ ਪ੍ਰਧਾਨ ਜੀ ਹਰੇਕ ਥਾਂ ਆਪ ਪਹੁੰਚਣਗੇ।
ਪ੍ਰਧਾਨ ਜੀ, ਤੁਸੀਂ ਨੁਮਾਇੰਦਗੀ ਕਰਦੇ ਹੋ ਫਰੀਦਕੋਟ ਜ਼ਿਲ੍ਹੇ ਦੀ, ਲੋਕਾਂ ਨੂੰ, ਕਿਸਾਨਾਂ ਨੂੰ ਕੋਈ ਅਪੀਲ ਕੱਲ੍ਹ ਦੇ ਦਿਨ?
ਵੇਖੋ, ਸਾਡਾ ਤਕਰੀਬਨ ਸੰਪਰਕ ਤਾਂ ਸਾਰੇ ਪਿੰਡਾਂ 'ਚ ਜਾਂ ਸਾਡੇ ਕਿਸਾਨ ਵਰਕਰਾਂ ਨਾਲ ਹੋ ਚੁੱਕਿਆ, ਪਰ ਫਿਰ ਵੀ ਅਸੀਂ ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਜੋ ਵੀ ਹਿਤੈਸ਼ੀ ਹੈ ਆਪਣੀ ਐਮ ਐਸ ਪੀ ਦੇ ਕਾਨੂੰਨ ਦੇ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਕੱਲ੍ਹ ਨੂੰ ਵੱਧ ਚੜ੍ਹ ਕੇ ਇਸ ਕਾਨਫਰੰਸ 'ਚ, ਜਬਰ ਵਿਰੋਧੀ ਕਾਨਫਰੰਸ 'ਚ ਪਹੁੰਚਣ ਦੀ ਕਿਰਪਾਲਤਾ ਕਰਨ।
ਪ੍ਰਧਾਨ ਜੀ, ਜੋ ਇਸ ਵਕਤ ਤੁਹਾਨੂੰ ਸੁਣ ਰਹੇ ਆ, ਉਹਨਾਂ ਨੂੰ ਇੱਕ ਵਾਰੀ ਫੇਰ ਦੱਸ ਦਿਓ ਜਿਹੜੀ ਕੱਲ ਦੀ ਪ੍ਰੈਸ ਕਾਨਫਰੰਸ ਹੋ ਰਹੀ ਆ, ਕਿੱਥੇ ਹੋ ਰਹੀ ਆ, ਕੀ ਲੋਕੇਸ਼ਨ ਆ ਉਹਦੀ?
ਇਹ ਜਿਹੜੀ ਜਬਰ ਵਿਰੋਧੀ ਕਾਨਫਰੰਸ ਹੋ ਰਹੀ ਹੈ ਡੱਲੇ ਵਾਲੇ ਪਿੰਡ ਦੇ ਵਿੱਚ, ਜੋ ਚਰਸਤਾ ਬਣਦਾ ਗੋਲੇ ਵਾਲੇ ਤੋਂ ਪਹਿਲਾਂ ਹੀ, ਗੋਲੇ ਵਾਲੇ ਤੋਂ ਮੁੜ ਕੇ ਨਾਲ ਹੀ ਹੈ। ਇੱਥੇ ਚਾਰਾਂ ਪਿੰਡਾਂ ਨੂੰ ਸੜਕਾਂ ਨਿਕਲਦੀਆਂ, ਨੱਥਣ ਵਾਲਾ, ਘੋਨੀ ਵਾਲਾ, ਡੱਲੇ ਵਾਲਾ, ਗੋਲੇ ਵਾਲੇ ਨੂੰ ਇੱਥੇ ਹੋ ਰਹੀ ਹੈ। ਤਕਰੀਬਨ ਲੋਕੇਸ਼ਨ ਵੀ ਅਸੀਂ ਇੱਕ ਇਹਦੇ 'ਤੇ ਫੇਸਬੁੱਕ 'ਤੇ ਇਹਦੀ ਪਾਵਾਂਗੇ ਅਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਇੱਥੇ ਪਹੁੰਚਣ ਫਰੀਦਕੋਟ ਜ਼ਿਲ੍ਹੇ ਦੇ ਕਿਸਾਨ ਵੀਰ।